ਬਿਲਕੁਲ, ਪਹਿਲਾਂ ਗੱਲ ਪੰਜਾਬ ਦੀ ਕਰਦੇ ਹਾਂ ਭੁਪਿੰਦਰ ਜੀ। ਪੰਜਾਬ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕਰਦੇ ਰਹੇ ਹਾਂ ਕਿ ਜ਼ਿਮਨੀ ਚੋਣ ਦੇ ਵਿੱਚ ਜ਼ਿਆਦਾਤਰ ਆਮ ਆਦਮੀ ਪਾਰਟੀ ਜਿਹੜੀਆਂ ਪਹਿਲੀਆਂ ਵੀ 6 ਦੇ ਵਿੱਚੋਂ 5 ਜਿੱਤ ਚੁੱਕੀ ਹੈ ਤੇ ਹੁਣ 7 ਦੇ ਵਿੱਚੋਂ 6ਵੀਂ ਵੀ ਜਿੱਤ ਚੁੱਕੀ ਹੈ, ਕਿਉਂਕਿ 7 ਜ਼ਿਮਨੀ ਚੋਣਾਂ ਵਿਧਾਨ ਸਭਾ ਦੀਆਂ ਹੋ ਚੁੱਕੀਆਂ ਨੇ ਪੰਜਾਬ ਦੇ ਵਿੱਚ ਤੇ ਇੱਕ ਬਰਨਾਲਾ ਨੂੰ ਛੱਡ ਕੇ ਸਾਰੀਆਂ ਸੱਤਾਧਾਰੀ ਧਿਰ ਨੇ ਜਿੱਤੀਆਂ। ਇਹ ਹੁੰਦਾ ਵੀ ਹੈ, ਜੇਕਰ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਦੇਖੋ ਜਾਂ ਉਸ ਤੋਂ ਪਹਿਲਾਂ ਅਕਾਲੀ BJP ਦੇ ਵੇਲੇ ਵੀ ਦੇਖੋ, ਤਾਂ ਜਿਵੇਂ ਜਿਵੇਂ ਜ਼ਿਮਨੀ ਚੋਣਾਂ ਹੁੰਦੀਆਂ ਨੇ ਸੱਤਾਧਾਰੀ ਧਿਰ ਜਿਹੜੀ ਹੈ ਉਹ ਜਿੱਤਦੀ ਹੈ। ਇਸ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਸਰਕਾਰੀ ਮਸ਼ੀਨਰੀ ਦੀ ਵਰਤੋਂ ਹੁੰਦੀ ਹੈ ਕਿ ਸਰਕਾਰੀ, ਜਿਵੇਂ ਤੁਸੀਂ ਦੇਖਿਆ ਕਿ ਜਿਹੜੇ ਰਵਜੋਤ ਕੌਰ ਗਰੇਵਾਲ ਸੀਗੇ SSP, ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਹਟਾ ਦਿੱਤਾ ਕਿਉਂਕਿ ਸ਼ਿਕਾਇਤਾਂ ਹੀ ਇੰਨੀਆਂ ਪਹੁੰਚੀਆਂ। ਤੇ ਜਿਹੜੇ ਅਕਾਲੀ ਦਲ ਵਾਰਿਸ ਪੰਜਾਬ ਦੇ ਇੱਕ ਆਗੂ ਸੀਗੇ, ਉਹਨਾਂ ਦੀ ਗੱਡੀ ਤੇ ਪੈਟਰੋਲ ਬੰਬ ਤੱਕ ਅਟੈਕ ਹੋ ਗਿਆ। ਮਤਲਬ ਇਸ ਲੈਵਲ ਤੱਕ ਧਮਕੀਆਂ, ਹੋਰ ਦਬਾਅ ਪਾਉਣਾ, ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਇਲੈਕਸ਼ਨ ਦੇ ਵਿੱਚ। ਸਰਕਾਰਾਂ ਇਸ ਤਰ੍ਹਾਂ ਕਰਦੀਆਂ ਨੇ, ਚਾਹੇ ਕੋਈ ਵੀ ਸਰਕਾਰ ਹੋਵੇ, ਇਕੱਲੀ ਇਹ ਗੱਲ ਨਹੀਂ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਕੋਈ ਵੀ ਸਰਕਾਰ ਹੋਵੇ ਤੇ ਸਰਕਾਰਾਂ ਦਾ ਜਿਹੜਾ ਐਜ ਰਹਿੰਦਾ ਇਹ ਸਰਕਾਰੀ ਮਸ਼ੀਨਰੀ ਦੇ ਕਾਰਨ, ਅਫਸਰਾਂ ਦੀਆਂ ਡਿਊਟੀਆਂ, ਇਹ ਵੀ ਚੀਜ਼ ਹੁੰਦੀ ਹੈ। ਦੂਜਾ ਇੱਕ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਹੁੰਦਾ ਹੈ ਕਿ ਜਿਹਦੀ ਸਰਕਾਰ ਹੈ ਜੇਕਰ ਉਹਦਾ ਵਿਧਾਇਕ ਚੁਣ ਲਾਂਗੇ ਤਾਂ ਫਿਰ ਉਸ ਇਲਾਕੇ ਦੇ ਵਿੱਚ ਥੋੜਾ ਬਹੁਤਾ ਵਿਕਾਸ ਹੋ ਜਾਏਗਾ, ਲੋਕਾਂ ਦੇ ਕੰਮਕਾਰ ਹੋ ਜਾਣਗੇ, ਜਾਂ ਜਿਹੜੇ ਉਹਦੇ ਜਾਣ ਪਛਾਣ ਦੇ ਲੋਕ ਹੁੰਦੇ ਨੇ ਕਿ ਇਹ ਤੋਂ ਅਸੀਂ ਕੋਈ ਕੰਮ ਕਰਵਾ ਲਾਂਗੇ, ਇਸ ਤਰ੍ਹਾਂ ਦੀ ਚੀਜ਼ ਜਿਹੜੀ ਆ ਉਹ ਹੁੰਦੀ ਹੈ। ਤੀਜਾ ਕਾਰਨ ਇਹਦੇ ਵਿੱਚ ਰਿਹਾ ਹੈਗਾ ਕਿ ਹਰਮੀਤ ਸਿੰਘ ਸੰਧੂ, ਕਿਉਂਕਿ ਉਹਨਾਂ ਦਾ ਆਪਣਾ ਆਧਾਰ ਵੀ ਸੀ, 2002 ਦੇ ਵਿੱਚ ਆਜ਼ਾਦ ਜਿੱਤੇ, 2000 ਜੇਕਰ ਤੁਸੀਂ ਉਹਨਾਂ ਦਾ ਅਗਲਾ 7 ਦੇ ਵਿੱਚ ਦੇਖੋ ਅਕਾਲੀ ਦਲ ਦੀ ਟਿਕਟ ਤੇ ਜਿੱਤੇ, 12 ਦੇ ਵਿੱਚ ਅਕਾਲੀ ਦਲ ਦੀ ਟਿਕਟ ਤੇ ਜਿੱਤੇ, 17 ਦੇ ਵਿੱਚ ਵੀ ਉਹ ਦੂਜੇ ਨੰਬਰ ਤੇ ਰਹੇ, ਚੰਗੀ ਵੋਟ ਉਹਨਾਂ ਨੇ ਲਈ ਜਦੋਂ ਧਰਮਵੀਰ ਅਗਨੀਹੋਤਰੀ ਕਾਂਗਰਸ ਤੇ ਜਿੱਤੇ ਨੇ। ਫਿਰ ਉਸ ਤੋਂ ਬਾਅਦ 22 ਦੇ ਵਿੱਚ ਵੀ ਹਰਮੀਤ ਸੰਧੂ ਹੀ ਸੀਗੇ ਅਕਾਲੀ ਦਲ ਦੇ ਕੈਂਡੀਡੇਟ, ਉਦੋਂ ਵੀ ਚੰਗੀ ਵੋਟ, ਜਦੋਂ ਅਕਾਲੀ ਦਲ ਤੀਜੇ ਚੌਥੇ ਨੰਬਰ ਤੇ ਸੀਗਾ ਬਹੁਤੇ ਥਾਵਾਂ ਤੇ, ਉਦੋਂ ਦੂਜੇ ਨੰਬਰ ਤੇ ਰਹੇ। ਤਾਂ ਉਹਨਾਂ ਦਾ ਇੱਕ ਆਪਣਾ ਦਾਇਰਾ, ਆਪਣਾ ਔਰਾ ਤੇ ਆਪਣਾ ਉਹਨਾਂ ਦੇ ਸਮਰਥਕ ਉਸ ਚੀਜ਼ ਦਾ, ਤੇ ਦੂਜਾ ਆਮ ਆਦਮੀ ਪਾਰਟੀ, ਦੋਨਾਂ ਦਾ ਫਾਇਦਾ, ਤੇ ਤੀਜਾ ਸਰਕਾਰ ਦਾ ਜਿਵੇਂ ਮੈਂ ਜ਼ਿਕਰ ਕੀਤਾ। ਪਰ ਉਂਝ ਦੇਖਿਆ ਜਾਵੇ ਕਿ ਜਿਹੜੀ ਵੋਟ ਹੈ 52,000 ਵੋਟ ਸੀਗੀ ਆਮ ਆਦਮੀ ਪਾਰਟੀ ਦੀ ਇਲੈਕਸ਼ਨ 2022 ਦੇ ਰਿਜ਼ਲਟ ਦੇ ਵਿੱਚ, ਜਿਹੜੀ ਕਿ ਘਟ ਕੇ 42,000 ਰਹਿ ਗਈ। ਇੱਕ ਗੱਲ। ਦੂਜੀ ਗੱਲ ਜਿਹੜੀ ਅਕਾਲੀ ਦਲ ਨੂੰ ਕਿਹਾ ਜਾ ਰਿਹਾ ਸੀਗਾ ਕਿ ਅਕਾਲੀ ਦਲ ਖਤਮ ਹੋ ਚੁੱਕੀ ਆ, ਅਕਾਲੀ ਦਲ ਬਿਲਕੁਲ ਖਤਮ, ਹਾਸ਼ੀਏ ਤੇ ਪਹੁੰਚ ਗਈ ਆ, ਉਹਨਾਂ ਦੀ ਵਾਪਸੀ ਹੋ ਗਈ। ਅਕਾਲੀ ਦਲ ਇੱਕ ਤਰ੍ਹਾਂ ਦੇ ਨਾਲ ਦੂਜੇ ਨੰਬਰ ਤੇ ਰਿਹਾ ਤੇ 30,000 ਦੇ ਨੇੜੇ ਤੇੜੇ ਵੋਟਾਂ ਜਿਹੜੀਆਂ ਨੇ ਅਕਾਲੀ ਦਲ ਨੂੰ ਮਿਲੀਆਂ। 12,091 ਵੋਟਾਂ ਦੇ ਨਾਲ ਹਰਮੀਤ ਸਿੰਘ ਸੰਧੂ ਜੇਤੂ ਰਹੇ ਨੇ। ਤੇ ਇਸ ਦੇ ਨਾਲ ਹੀ ਜਿਹੜੇ ਅਕਾਲੀ ਦਲ ਵਾਰਿਸ ਪੰਜਾਬ ਦੇ, ਜਿਹਦਾ ਅਸੀਂ ਜ਼ਿਕਰ ਕਰ ਰਹੇ ਸੀ ਮਨਦੀਪ ਸਿੰਘ ਦਾ, ਕਿਉਂਕਿ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਤਿੰਨਾਂ ਦੀ ਟੱਕਰ ਹੈ, ਤੇ ਤੀਜੇ ਨੰਬਰ ਤੇ ਮਨਦੀਪ ਸਿੰਘ ਰਹੇ ਨੇ। ਉਹਨਾਂ ਨੂੰ ਵੀ 18,000 ਦੇ ਨੇੜੇ ਤੇੜੇ, ਜਿਹੜੀ 19,000 ਦੇ ਨੇੜੇ ਤੇੜੇ ਵੋਟ ਮਿਲੀ ਹੈ। ਤੇ ਇਹਦੇ ਵਿੱਚ ਮੈਂ ਤੁਹਾਨੂੰ ਐਗਜ਼ੈਕਟ ਵੀ ਦੱਸ ਦਿੰਦਾ ਕਿ 42,649 ਵੋਟਾਂ ਮਿਲੀਆਂ ਨੇ ਹਰਮੀਤ ਸੰਧੂ ਨੂੰ 12,091 ਦੇ ਨਾਲ।
ਜਿੱਤੇ ਨੇ ਅਤੇ ਜਿਹੜੇ ਸੁਖਵਿੰਦਰ ਕੌਰ ਰੰਧਾਵਾ ਨੇ ਉਹਨਾਂ ਨੂੰ ਮਿਲੀਆਂ ਨੇ 30,558 ਵੋਟਾਂ। ਤੀਜੇ ਨੰਬਰ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਖਾਲਸਾ 19,620 ਵੋਟਾਂ। ਤੇ ਜਿਹੜੀ ਕਾਂਗਰਸ ਹੈ ਉਹਨੂੰ ਬਹੁਤ ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ ਪਿਆ। ਇੱਕ ਪਾਸੇ ਤਾਂ ਕਾਂਗਰਸ ਇਹ ਕਹਿ ਰਹੀ ਹੈ ਕਿ ਅਸੀਂ 2027 ਦੇ ਵਿੱਚ ਲੋਕ ਸਾਨੂੰ ਚੁਣਨਗੇ ਪੰਜਾਬ ਦੇ, ਕਿ ਅਕਾਲੀ ਬੀਜੇਪੀ ਉਹਨਾਂ ਨੇ ਦੇਖ ਲਈ, ਆਮ ਆਦਮੀ ਪਾਰਟੀ ਦੇਖ ਲਈ, ਉਹ ਚੌਥੇ ਨੰਬਰ ਤੇ ਰਹਿ ਗਈ ਪਾਰਟੀ, ਵੋਟਾਂ ਮਿਲੀਆਂ 15,000। ਤੇ ਉਹਦੇ ਵਿੱਚ ਇੱਕ ਗੱਲ ਕਲੀਅਰ ਹੈ ਕਿ ਇੰਨਾ ਸੌਖਾ ਨਹੀਂ ਹੈ ਕਿ ਪੰਜਾਬ ਕਿਸੇ ਨੂੰ ਥਾਲੀ 'ਚ ਪਰੋਸ ਕੇ ਸਰਕਾਰ ਦੇ ਦੂਗਾ, ਇਹ ਅਜਿਹਾ ਨਹੀਂ ਹੈ। ਤੇ ਇੱਕ ਗੱਲ ਹੋਰ ਕਿ ਜਿਵੇਂ ਆਮ ਆਦਮੀ ਪਾਰਟੀ ਜਾਂ ਦੂਜੀਆਂ ਪਾਰਟੀਆਂ ਨੂੰ ਲੱਗਦਾ ਸੀਗਾ ਕਿ ਜਿਹੜੀ ਅਕਾਲੀ ਦਲ ਆ ਖੇਤਰੀ ਪਾਰਟੀ ਉਹ ਬਿਲਕੁਲ ਖਤਮ ਹੋ ਗਈ, ਉਹ ਵੀ ਜਿਹੜਾ ਉਹਨਾਂ ਨੇ ਵੀ ਵਾਪਸੀ ਕਰੀ ਹੈ। ਤੇ ਕਾਂਗਰਸ ਜਿਹਦੇ ਜ਼ਿਆਦਾ ਲੀਡਰ ਆਪਣੇ ਆਪ ਨੂੰ ਸੀਐਮ ਦੇ ਦਾਅਵੇਦਾਰ ਮੰਨ ਰਹੇ ਨੇ, ਚਾਹੇ ਪ੍ਰਤਾਪ ਸਿੰਘ ਬਾਜਵਾ, ਚਾਹੇ ਰਾਜਾ ਵੜਿੰਗ, ਚਾਹੇ ਚਰਨਜੀਤ ਚੰਨੀ, ਹੋਰ ਵੱਡੇ ਕਿ ਅਸੀਂ ਆ ਜੀ ਸੀਐਮ ਫੇਸ, ਉਹਨਾਂ ਦੀ ਪਾਰਟੀ ਦਾ ਚੌਥੇ ਨੰਬਰ ਤੇ ਜਾਣਾ ਤੇ ਉਹਦੇ ਵਿੱਚ ਨੁਕਸਾਨ ਰਾਜਾ ਵੜਿੰਗ ਦੇ ਬੜਬੋਲੇਪਣ ਦਾ ਵੀ ਰਿਹਾ। ਉਹਨਾਂ ਦੇ ਵੱਲੋਂ ਜਿਹੜੇ ਸਵਰਗੀ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ, ਉਹਨਾਂ ਦੀ ਕਾਸਟ ਨੂੰ ਲੈ ਕੇ, ਉਹਨਾਂ ਦੇ ਰੰਗ ਨੂੰ ਲੈ ਕੇ ਨਸਲੀ ਟਿੱਪਣੀ ਉਹਨਾਂ ਤੇ ਕੀਤੀ ਗਈ। ਇਸ ਤੋਂ ਬਿਨਾਂ ਉਹਨਾਂ ਨੇ ਛੋਟੇ ਬੱਚਿਆਂ ਦੇ ਕੇਸਾਂ ਨੂੰ ਫੜ ਕੇ, ਜੂੜੇ ਨੂੰ ਫੜ ਕੇ ਉਹਨਾਂ ਦਾ ਮਜ਼ਾਕ ਉਡਾਉਂਦੇ ਦਿਖੇ। ਇਸ ਤੋਂ ਬਿਨਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਖਾਲਿਸਤਾਨ ਬਣਾਉਣਾ ਹੈ ਕਿ ਤੁਸੀਂ ਹਿੰਦੁਸਤਾਨ ਬਣਾਉਣਾ ਹੈ, ਉਸ ਨੂੰ ਲੈ ਕੇ ਵੀ ਉਹ ਲਕੀਰ ਖਿੱਚਦੇ ਦਿਖੇ। ਕਾਫੀ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ। ਉਹ ਕਹਿੰਦੇ ਜੀ ਆਪਣੇ ਕੈਂਡੀਡੇਟ ਨੂੰ ਕੋਲ ਖੜਾ ਕੇ ਕਹਿੰਦੇ ਜੀ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ ਹੁੰਦਾ, ਤੁਹਾਡਾ ਤਾਂ ਫਿਰ ਵੀ ਇਹ ਬੰਦਾ ਪਿੰਡ ਦਾ ਹੈਗਾ। ਮਤਲਬ ਇਸ ਤਰ੍ਹਾਂ ਦੀਆਂ ਕਈ ਚੀਜ਼ਾਂ, ਇਮੈਚੁਰਿਟੀ ਜਿਹੜੀ ਆ ਰਾਜਾ ਵੜਿੰਗ ਦੀ ਸਾਹਮਣੇ ਆਈ ਹੈ, ਹਾਲਾਂਕਿ ਕਾਂਗਰਸ ਦੇ ਪ੍ਰਧਾਨ ਨੇ।
ਇਹਦੇ ਵਿੱਚ ਰਹਿਣ ਜੀ ਕੁਝ ਲੱਗਦਾ ਨਹੀਂਗਾ ਵੀ ਮਤਲਬ ਕੁੱਲ ਮਿਲਾ ਕੇ ਦੇਖਿਆ ਜਾਵੇ, ਦੇਖੋ ਜਿੱਤ ਹਾਰ ਬਣੀ ਹੁੰਦੀ ਹੈ, ਹਰ ਕਿਸੇ ਨੇ ਜਿੱਤਣਾ ਹਾਰਨਾ ਹੈ।
ਜੀ
ਤੇ ਭਗਵੰਤ ਮਾਨ ਹੋਣੀ ਕਹਿੰਦੇ ਹੁੰਦੇ ਸੀਗੇ ਵੀ ਜਿਹੜੀ 1920 ਦੇ ਵਿੱਚ ਇੱਕ ਪਾਰਟੀ ਬਣੀ ਹੈ ਅਕਾਲੀ ਦਲ, ਸੋ 2019 ਚ ਮੁੱਕ ਜੂਗੀ ਕਹਿੰਦੇ। ਹਾਂਜੀ, ਤੇ ਫੇਰ ਦੇਖ ਲਓ ਜਿਮਨੀ ਚੋਣ ਜਿਹੜੀ ਹੋਈ ਆ ਉਹਦੇ ਜਿਹੜੇ ਕੈਂਡੀਡੇਟ ਨੇ, ਇਹ ਮਿੰਟੂ ਉਹਨਾਂ ਨੇ ਲਿਖਿਆ ਹੋਇਆ, ਮੈਨੂੰ ਹੁਣੇ ਪੜ੍ਹਨ ਨੂੰ ਮੌਕਾ ਮਿਲਿਆ, ਸੋ ਅਕਾਲੀ ਦਲ ਦੇ ਹੀ ਨੇ ਜੀ।
ਬਿਲਕੁਲ ਬਿਲਕੁਲ। ਜੀ। ਜੀ
ਤੇ ਜਿਹੜੇ ਸੰਧੂ ਹੋਣੀ ਹੈ ਉਹ ਵੀ ਅਕਾਲੀ ਦਲ ਦੇ ਜਿੱਤੇ ਨੇ। ਮਤਲਬ ਜਿਹੜੇ ਮੁੱਖ ਮੰਤਰੀ ਕਹਿੰਦੇ ਹੁੰਦੇ ਸੀ ਵੀ ਲੱਖ ਦੀ ਲਾਹਨਤ ਹੈ ਵੀ ਜੇ ਮੈਨੂੰ ਵੋਟਾਂ ਮੰਗਣ ਜਾਣਾ ਪੈ ਗਿਆ, ਪਹਿਲਾ ਪੁਆਇੰਟ।
ਜੀ
ਦੂਜਾ ਵੀ ਅਸੀਂ ਕਿਤੋਂ ਬਾਹਰੋਂ ਕੈਂਡੀਡੇਟ ਨਹੀਂ ਲਿਆਉਂਗੇ। ਹਾਂਜੀ, ਹੁਣ ਜੇ ਇਹ ਚੀਜ਼ਾਂ ਨੂੰ ਦੇਖਿਆ ਜਾਵੇ, ਇੱਕ ਤਾਂ ਅਕਾਲੀ ਦਲ ਦਾ ਆਪਦਾ ਕੈਂਡੀਡੇਟ ਹੋ ਗਿਆ, ਦੂਜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਅਕਾਲੀ ਦਲ ਤੋਂ ਲਿਆ, ਤੀਜਾ ਸੁਣੋ ਰਾਜਾ ਵੜਿੰਗ ਦੇ ਵੱਲੋਂ ਬੇਤੁਕੇ ਬਿਆਨ ਦੇਣਾ, ਹਰ ਬੰਦੇ ਨੂੰ ਪਤਾ ਵੀ ਇੰਨਾ ਕੋਈ ਦਿਮਾਗੋਂ ਪੈਦਲ ਨਹੀਂ ਹੁੰਦਾ ਹੈਗਾ, ਜਾਣ ਕੇ ਦਵਾਏ, ਮੇਰੇ ਨਿੱਜੀ ਵਿਚਾਰ ਹੋ ਸਕਦੇ ਨੇ, ਜਾਣ ਕੇ ਦਵਾਏ ਗਏ, ਹਰ ਵੋਟ ਨੂੰ ਕਨਵਰਟ ਕੀਤਾ ਗਿਆ, ਚਾਹੇ ਉਹ ਐਸਸੀ ਭਾਈਚਾਰੇ ਦੀ ਵੋਟ ਹੋਵੇ, ਆਪਣੇ ਮੇਰੇ ਖਿਆਲ ਟਿੱਪਣੀ ਕੀਤੀ ਸੀ ਬੂਟਾ ਸਿੰਘ ਉਹਨਾਂ ਦਾ ਕਿਹਨਾਂ ਤੇ ਜੀ, ਤੇ ਫੇਰ ਉਧਰੋਂ ਜੇ ਕੋਈ ਖਾਲਿਸਤਾਨ ਪੱਖੀ ਜਿਹੜੀ ਵੋਟ ਜਿਹੜੇ ਉਹ ਬਿਆਨ ਦੇਣੇ।
ਜੀ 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 ਬਿਲਕੁਲ।
ਸੋ ਕੁੱਲ ਮਿਲਾ ਕੇ ਅਕਾਲੀ ਦਲ ਦੇ ਵੱਲੋਂ ਵੀ ਆਪਦੇ ਕੈਂਡੀਡੇਟ ਦੇ ਦੇਣੇ ਤੇ ਇਹ ਲੋਕਾਂ ਨੂੰ ਜੱਗ ਜ਼ਾਹਰ ਹੈ ਵੀ ਭਾਈ ਇਹ ਬੀ ਟੀਮ ਹੈ, ਲੋਕਾਂ ਦਾ ਕਹਿਣਾ ਤੇ ਮੇਰੇ ਨਿੱਜੀ ਵਿਚਾਰ ਨੇ। ਜੀ
ਭੁਪਿੰਦਰ, ਇਹਦੇ ਵਿੱਚ ਇੱਕ ਹੋਰ ਐਡ ਆਉਣਾ। ਦੇਖੋ, ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਕਿ ਹਰਮੀਤ ਸਿੰਘ ਸੰਧੂ ਵੀ ਅਕਾਲੀ ਦਲ ਦੇ ਵਿੱਚ ਹੀ, ਦੇਖੋ ਇੰਨਾ ਲੰਮਾ ਸਮਾਂ 2007 2012 ਦੇ ਵਿੱਚ ਤਾਂ MLA ਰਹੇ, 2017 ਦੇ ਵਿੱਚ ਵੀ ਟਿਕਟ ਅਕਾਲੀ ਦਲ ਦੇ ਵੱਲੋਂ ਲੜੇ, ਹਾਲੇ ਤਾਂ 2022 ਦੇ ਵਿੱਚ ਵੀ ਅਕਾਲੀ ਦਲ ਦੇ ਵਿੱਚੋਂ ਲੜੇ, ਤੇ ਉਹ ਤਾਂ ਪੋਸਟਾਂ ਵੀ ਵਾਇਰਲ ਹੋ ਗਈਆਂ ਜਿਹਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਜੀ ਜੇ ਗੈਂਗਸਟਰਾਂ ਨੂੰ ਤੇ ਜੇ ਨਸ਼ੇ ਦੇ ਸੌਦਾਗਰਾਂ ਨੂੰ ਹਰਾਉਣਾ ਉਹ ਹਰਮੀਤ ਸੰਧੂ ਨੂੰ ਹਰਾ ਦਿਓ। ਫਿਰ ਕਹਿੰਦੇ ਜੀ ਹੁਣ ਜੇ ਉਹਨਾਂ ਨੂੰ ਜਿਤਾਉਣਾ ਏ ਤਾਂ ਦੂਜੇ ਪਾਸੇ ਗੈਂਗਸਟਰ ਕਹਿਣ ਲੱਗ ਗਏ। ਤੇ ਤੀਜੀ ਗੱਲ ਇਹਦੇ ਵਿੱਚ ਹੋਰ ਹੈ ਕਿ ਜਿਹੜੀ ਵੋਟ ਭੁਪਿੰਦਰ ਮਨਦੀਪ ਸਿੰਘ ਖਾਲਸਾ ਨੂੰ ਗਈ ਆ, ਸੰਦੀਪ ਸਿੰਘ ਦੇ ਭਰਾ ਨੂੰ, ਉਹ ਵੀ ਵੋਟ ਪੰਥਕ ਹੈ। ਜਿਹੜੀ ਅਕਾਲੀ ਦਲ ਨੂੰ ਵੋਟ ਗਈ ਆ ਉਹ ਵੀ ਵੋਟ ਪੰਥਕ ਹੈ। ਤਰਨਤਾਰਨ ਹਲਕਾ ਜਿਹੜਾ ਹੈ 1999 ਦੇ ਵਿੱਚ ਜਿਵੇਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਹਨੇਰੀ ਸੀ, ਉਦੋਂ 9 ਸੀਟਾਂ MP ਦੀਆਂ, ਉਦੋਂ ਸਾਰਾ ਇਲਾਕਾ ਤੇ ਖਡੂਰ ਸਾਹਿਬ ਦਾ ਵੀ ਜਦੋਂ ਰਿਜ਼ਲਟ ਆਇਆ, ਤਰਨਤਾਰਨ ਦੇ ਲੋਕਾਂ ਨੇ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਵੀ ਜਿਤਾਇਆ। ਸੋ ਇਸ ਕਰਕੇ ਤੁਸੀਂ ਵੋਟ ਜੇਕਰ ਤੁਸੀਂ ਜੋੜ ਕੇ ਦੇਖੋ, 30,000 ਵੋਟ ਤਾਂ ਅਕਾਲੀ ਦਲ ਦੀ ਹੋ ਗਈ, 19,000 ਵੋਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਦੇ ਕੈਂਡੀਡੇਟ ਜਿਹੜਾ ਮਨਦੀਪ ਸਿੰਘ ਖਾਲਸਾ ਉਹਦੀ ਹੋ ਗਈ, ਤਾਂ ਇਹ 50,000 ਵੋਟ ਹੋ ਗਈ ਇੱਕ ਤਰ੍ਹਾਂ ਦੇ ਨਾਲ, 30 ਤੇ 40 ਤੇ 49,000 ਕੁਛ ਵੋਟ, 50,000 ਦੇ ਨੇੜੇ ਤੇੜੇ ਵੋਟ ਹੋ ਗਈ, ਤੇ ਤੁਹਾਨੂੰ ਪਈ ਹੈ 42,000। ਇਹ ਤਾਂ ਚਲੋ ਹੁਣ ਕਿਉਂਕਿ ਪਾਰਟੀਆਂ ਅੱਡੋ ਅੱਡ ਲੜਦੀਆਂ ਨੇ, ਵੋਟਾਂ ਡਿਵਾਈਡ ਹੋ ਜਾਂਦੀਆਂ ਨੇ, ਜ਼ਿਆਦਾਤਰ ਤਾਂ ਤੁਹਾਡੇ ਵਿਰੋਧ ਹੋ ਗਿਆ। ਜੇ ਤੁਹਾਨੂੰ 42,000 ਵੋਟ ਚਲੋ ਪਈ, ਲੋਕ ਪਸੰਦ ਕਰਦੇ ਨੇ, ਮੰਨ ਲਿਆ ਇੱਕ ਵਾਰੀ, ਪਰ 70,000 80,000 ਵੋਟ ਤਾਂ ਤੁਹਾਡੇ ਅਗੇਂਸਟ ਹੋ ਗਈ ਹੈ। ਇਹਦਾ ਮਤਲਬ ਤਰਨਤਾਰਨ ਦੇ 80,000 ਲੋਕ ਤੁਹਾਡੇ ਖਿਲਾਫ ਸੀ, ਸਿਰਫ 40,000 ਤੁਹਾਡੇ ਲੋਕ ਵੋਟ ਨਾਲ ਨੇ, ਕਿਉਂਕਿ 1,17,000 ਵੋਟ ਪੋਲ ਹੋਈ ਹੈ, ਜਿਹਦੇ ਵਿੱਚੋਂ 42,000 ਤੁਹਾਨੂੰ ਮਿਲੀ ਹੈ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੂੰ ਮਿਲ ਗਈ ਹੈ। ਉਹਦੇ ਵਿੱਚ BJP ਵੀ ਹੈ, ਉਹਦੇ ਵਿੱਚ ਕਾਂਗਰਸ ਵੀ ਹੈ, ਉਹਦੇ ਵਿੱਚ ਵਾਰਿਸ ਪੰਜਾਬ ਦੇ ਵੀ ਹੈ, ਉਹਦੇ ਵਿੱਚ ਅਕਾਲੀ ਦਲ ਵੀ ਹੈ। ਸੋ ਇਹ ਜਿਹੜਾ ਸਿਸਟਮ ਹੈ, ਕਿਉਂਕਿ ਜਿਹੜਾ ਇੰਡੀਅਨ ਸਿਸਟਮ ਹੈ ਨਾ, ਇਹ ਲੋਕਤੰਤਰਿਕ ਢੰਗ ਦੇ ਨਾਲ ਕਿ ਅਸੀਂ ਚੁਣਦੇ ਹਾਂ, ਇਹਦੇ ਵਿੱਚ ਜਿਹੜੀ ਪਾਰਟੀ ਨੂੰ ਲੋਕ ਜਿਤਾਉਣਾ ਚਾਹੁੰਦੇ ਨੇ ਉਹ ਪਾਰਟੀ ਜਿੱਤਦੀ ਘੱਟ ਹੈ। ਦੂਜੀਆਂ ਪਾਰਟੀਆਂ ਦੇਖੋ ਤੁਸੀਂ 30-31% ਤੇ ਤਾਂ ਸੈਂਟਰ ਦੀ ਸਰਕਾਰ ਬਣ ਜਾਂਦੀ ਹੈ ਤੇ ਪੰਜਾਬ ਦੇ ਵਿੱਚ 40% ਤੇ ਬਣ ਜਾਂਦੀ ਹੈ। ਭਾਵ ਕੀ ਕਿ 60% ਲੋਕ ਚਾਹੇ ਉਲਟ ਹੋਣ, 40%, 35%, 38% ਤੁਹਾਡੇ ਨਾਲ ਨੇ, ਤੁਸੀਂ ਸਰਕਾਰ, ਕਿਉਂਕਿ ਵੋਟਾਂ ਡਿਵਾਈਡ ਹੋ ਜਾਂਦੀਆਂ। ਇਹੀ ਕੁਝ ਹੋ ਰਿਹਾ ਦਰਅਸਲ।
ਜੇ ਆਮ ਗੱਲ ਕਰਨੀ ਹੋਵੇ 40 ਤੇ 30, 70,000 ਵੋਟ ਤਾਂ ਦੋਨੇ ਅਕਾਲੀ ਦਲ ਦੇ ਕੈਂਡੀਡੇਟ ਲੈ ਗਏ, ਭਾਵੇਂ ਇੱਕ ਕੈਂਡੀਡੇਟ ਆਮ ਆਦਮੀ ਪਾਰਟੀ ਚਲੇ ਗਿਆ।
ਜੀ ਜੀ ਬਿਲਕੁਲ। ਚਲੋ ਉਹਦੇ ਚ ਆਮ ਆਦਮੀ ਪਾਰਟੀ ਦੀ ਵੋਟ ਵੀ ਤੁਸੀਂ ਲਾ ਲਓ, ਹਰਮੀਤ ਸਿੰਘ ਸੰਧੂ ਹੋ ਸਕਦਾ, ਚਲੋ ਉਹਨਾਂ ਦੀ ਆਪਣੀ ਨਿੱਜੀ ਵੋਟ 10,000 15,000 ਲਾ ਲਓ।
ਹਾਂਜੀ।
ਖੈਰ ਇਹ ਸਾਰੀਆਂ ਚੀਜ਼ਾਂ ਨੇ ਕਿ 2027 ਦਾ ਰਾਹ ਇੰਨਾ ਸੌਖਾ ਨਹੀਂ ਹੈਗਾ ਪੰਜਾਬ ਦਾ। ਜਿਵੇਂ ਇੱਕ ਹੋਰ ਇਹਦੇ ਵਿੱਚ ਗੱਲ ਕਲੀਅਰ ਹੋ ਗਈ ਕਿ ਜਿਹੜੀ BJP ਆ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਸਾਡੀ ਜਿਹੜੀ ਦਾਲ ਹੈ ਪੰਜਾਬ ਦੇ ਵਿੱਚ, ਖਾਸ ਕਰ ਪਿੰਡਾਂ ਦੇ ਵਿੱਚ ਨਹੀਂ ਗਲਣੀ ਹੈਗੀ। ਤੁਸੀਂ ਦੇਖੋ ਕਿ ਜਿਹੜੇ ਹਰਜੀਤ ਸਿੰਘ ਸੰਧੂ, ਉਹਨਾਂ ਦੇ ਹੱਕ ਦੇ ਵਿੱਚ ਰੇਖਾ ਗੁਪਤਾ ਦਿੱਲੀ ਦੇ ਮੁੱਖ ਮੰਤਰੀ ਪ੍ਰਚਾਰ ਕਰਨ ਆਏ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਆਏ। ਰਵਨੀਤ ਸਿੰਘ ਬਿੱਟੂ ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਉਹ ਕਿੰਨੇ ਦਿਨ ਤਰਨਤਾਰਨ ਦੇ ਵਿੱਚ ਰਹੇ। ਸੁਨੀਲ ਜਾਖੜ, ਅਸ਼ਵਨੀ ਸ਼ਰਮਾ, ਤਮਾਮ BJP ਨੇ ਪੂਰਾ ਜ਼ੋਰ ਲਾਇਆ। ਤੇ ਵੋਟਾਂ ਜਿਹੜੀਆਂ ਨੇ ਕਿੰਨੀਆਂ ਨਿਕਲੀਆਂ? 6239 ਵੋਟਾਂ ਸਿਰਫ, ਜ਼ਮਾਨਤ ਵੀ ਜ਼ਬਤ ਹੋ ਗਈ ਤੇ 6200 ਵੋਟਾਂ ਪਈਆਂ ਨੇ ਸਾਰੀਆਂ।
ਜੀ।
ਤਾਂ BJP ਜਿਹੜੀ ਕਹਿੰਦੀ ਹੈ ਕਿ ਅਸੀਂ ਇੱਥੇ ਡਬਲ ਇੰਜਣ ਦੀ ਸਰਕਾਰ ਬਣਾ ਲਾਂਗੇ, ਪੰਜਾਬ ਦੇ ਵਿੱਚ ਵੀ ਸਰਕਾਰ BJP ਦੀ, ਤਾਂ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕ, ਖਾਸ ਕਰ ਪਿੰਡਾਂ ਦੇ, ਸ਼ਹਿਰਾਂ ਦੇ ਵਿੱਚ ਦੇਖੋ ਹਿੰਦੂ ਭਾਈਚਾਰੇ ਦੀ ਵੋਟ ਹੈ ਉਹ BJP ਦੇ ਨਾਲ ਜਾ ਸਕਦੀ ਹੈ, ਪਰ ਪੰਜਾਬ ਦੀ ਪੇਂਡੂ ਵੋਟ ਜਿਹੜੀ ਹੈ ਉਹ ਕਦੇ ਵੀ BJP ਦੇ ਹੱਕ ਦੇ ਵਿੱਚ ਨਹੀਂ ਜਾਊਗੀ, ਚਾਹੇ ਉੱਪਰਲੇ ਲੀਡਰ ਤੁਸੀਂ ਕਿੰਨੇ ਮਰਜ਼ੀ ਸ਼ਾਮਲ ਕਰ ਲਓ। ਇਹ ਗੱਲ ਜਿਹੜੀ ਹੈ ਉਹ ਤਰਨਤਾਰਨ ਦੇ ਵਾਸੀਆਂ ਨੇ ਤੈਅ ਕਰ ਦਿੱਤੀ ਹੈ, ਇਹ ਪੇਂਡੂ ਖੇਤਰ ਦੀ ਵੋਟ BJP ਨੂੰ ਨਹੀਂ
ਜੇ ਜ਼ਮਾਨਤ ਤੇ ਜ਼ਬਤ ਹੋਣੀ ਸੀ ਫਿਰ ਇਹਨਾਂ ਨਾਲੋਂ ਤਾਂ ਚੰਗਾ ਮੇਰੇ ਖਿਆਲ ਨੀਟੂ ਸ਼ਟਰਾਂ ਵਾਲਾ ਵੀ ਰਹਿ ਗਿਆ ਹੋਣਾ, ਉਹ ਵੀ ਲੈ ਗਿਆ ਹੋਣਾ ਥੋੜੀ ਬਹੁਤੀ ਵੋਟ ਜੀ।
ਜਾਣੀ। ਆ ਬਿਲਕੁਲ, ਚਲੋ ਨੀਟੂ ਸ਼ਟਰਾਂ ਵਾਲਾ ਤਾਂ 500-700 ਵੋਟ ਪਈ ਆ ਉਹਨਾਂ ਨੂੰ, ਪਰ ਐਡੀ ਵੱਡੀ ਪਾਰਟੀ ਹੋਵੇ। ਤੇ ਇੱਕ ਗੱਲ ਹੋਰ ਕਿ ਹੁਣ ਤੁਸੀਂ ਦੇਖੋ ਕਿ ਜਿਹੜਾ ਬਿਹਾਰ ਹੈ, ਬਿਹਾਰ ਦੇ ਵਿੱਚ ਜਿੰਨੀ ਹਿੰਦੀ ਬੈਲਟ ਹੈਗੀ ਹੈ ਉਹ ਤਾਂ ਜਿਹੜੀ BJP ਦੇ ਨਾਲ ਹੈ।
ਜੀ
ਉੱਥੇ ਤਾਂ ਤੁਸੀਂ ਦੇਖੋ ਕਿ ਹੁਣ ਕਾਂਗਰਸ ਦਾ ਤਾਂ ਭੁਪਿੰਦਰ ਸਫਾਇਆ ਹੋ ਗਿਆ ਬਿਹਾਰ ਦੇ ਵਿੱਚ। 243 ਸੀਟਾਂ ਨੇ ਬਿਹਾਰ ਦੇ ਵਿੱਚ, ਬਹੁਮਤ ਲਈ 122 ਚਾਹੀਦੀਆਂ ਹੁੰਦੀਆਂ ਨੇ। ਤਾਂ ਇਸ ਵੇਲੇ ਤੱਕ ਹਾਲਾਂਕਿ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਆਪਣਾ ਜ਼ਿਕਰ ਹੋਇਆ ਕਿ 7.5 ਕਰੋੜ ਵੋਟ ਹੈ ਬਿਹਾਰ ਦੀ, 7.5 ਕਰੋੜ ਵੋਟ ਜਿਹੜੀ ਹੈ ਉਹਦੇ ਵਿੱਚੋਂ ਚਲੋ ਮਤਲਬ 70% 65% ਦੇ ਨੇੜੇ ਤੇੜੇ ਪੋਲ ਹੋਈ ਹੈ, ਤੇ ਉਹਨੂੰ ਗਿਣਤੀ ਨੂੰ ਕਿੰਨਾ ਟਾਈਮ ਲੱਗ ਰਿਹਾ, ਹਾਲੇ ਵੀ ਗਿਣਤੀ ਚੱਲ ਰਹੀ ਹੈ। ਤੇ ਜਿਹੜੇ ਰਿਜ਼ਲਟ ਡਿਕਲੇਅਰ ਹੋ ਚੁੱਕੇ ਨੇ ਹੁਣ ਤੱਕ ਦੀ ਜਾਣਕਾਰੀ ਇਹ ਹੈ ਕਿ 98 ਸੀਟਾਂ ਤਾਂ ਜਿੱਤ ਚੁੱਕੀ ਹੈ NDA, ਜਿਹਦੇ ਵਿੱਚ JDU ਹੈ, ਨਿਤੀਸ਼ ਦੀ ਪਾਰਟੀ ਹੈ, BJP ਹੈ ਤੇ ਦੋ ਪਾਰਟੀਆਂ ਹੋਰ ਉੱਥੇ ਦੀਆਂ ਨੇ। ਤੇ ਜਿਹੜਾ ਮਹਾਗਠਬੰਧਨ ਬਣਾਇਆ ਸੀ ਜਿਹਦੇ ਵਿੱਚ ਕਾਂਗਰਸ ਸੀ, ਜਿਹਦੇ ਵਿੱਚ ਜਿਹੜੀ ਤੇਜਸਵੀ ਯਾਦਵ ਦੀ ਪਾਰਟੀ ਸੀ, ਉਹ ਪਾਰਟੀ ਹਾਲੇ ਤੱਕ ਜਿੱਤੀ ਹੈ 10 ਸੀਟਾਂ ਤੇ 104 ਤੇ NDA ਭਾਵ ਕੇ ਅੱਗੇ ਚੱਲ ਰਹੀ ਹੈ BJP ਵਾਲੀ JDU, ਤੇ ਜਿਹੜਾ ਮਹਾਗਠਬੰਧਨ ਹੈ ਉਹ 26 ਸੀਟਾਂ ਤੇ ਅੱਗੇ ਚੱਲ ਰਿਹਾ ਹੈ ਸਿਰਫ। ਤਾਂ 200 ਪਲੱਸ, ਮਤਲਬ ਇਹ ਦੇਖੋ ਤੁਸੀਂ ਕਿ 122 ਵਾਲਾ ਤਾਂ ਅੰਕੜਾ ਏ, ਤੇ ਹੁਣ ਇਹਨੂੰ ਚਾਹੇ EVM hack ਕਹਿ ਲਓ, ਚਾਹੇ EVM ਤੋਂ ਪਹਿਲਾਂ ਜਿਹੜਾ ਇੱਕ ਰਿਵੀਜ਼ਨ ਕਰੀ ਹੈ ਵੋਟਾਂ ਦੀ ਉਹਨੂੰ ਕਹਿ ਲਓ SIR, ਤੇ ਚਾਹੇ ਹੁਣ ਤੁਸੀਂ ਉਹਨਾਂ ਦਾ ਜਾਦੂ ਕਹਿ ਲਓ, ਜੋ ਵੀ ਕਹਿਣਾ ਕਹਿ ਸਕਦੇ ਹੋ। ਤਾਂ BJP ਜਿਹੜੀ ਹੈ ਉਹ ਬਹੁਤ ਵੱਡੇ ਮਾਰਜਨ ਦੇ ਨਾਲ, ਈਵਨ ਕਿ ਖੇਤਰੀ ਪਾਰਟੀ ਨਾਲੋਂ ਵੀ ਵੱਧ। ਹਾਲਾਂਕਿ ਹੁੰਦਾ ਐਵੇਂ ਹੈ ਕਿ ਬਹੁਤ ਵਾਰ ਗਠਬੰਧਨ ਹੁੰਦਾ ਖੇਤਰੀ ਪਾਰਟੀ ਦੇ ਨਾਲ, ਪਰ ਖੇਤਰੀ ਪਾਰਟੀ ਜਿਵੇਂ ਪੰਜਾਬ ਦੇ ਵਿੱਚ ਸੀ ਕਿ 23 ਕੁ ਸੀਟਾਂ ਤੇ BJP ਲੜਦੀ ਸੀਗੀ, ਜਿਹੜੀਆਂ ਬਾਕੀ ਸੀਟਾਂ ਨੇ 92 93 ਉਹਦੇ ਉੱਤੇ ਅਕਾਲੀ ਦਲ ਲੜਦਾ ਸੀਗਾ, ਇੰਨਾ ਫਰਕ ਸੀਗਾ। ਤੇ ਪਰ ਉੱਥੇ ਉਲਟ ਹੈ ਕਿ ਸੀਟਾਂ ਤੇ ਭਾਵੇਂ JDU ਨੂੰ ਵੱਧ ਦਿੱਤੀਆਂ ਸੀਗੀਆਂ, ਬਾਕੀਆਂ ਨੂੰ BJP ਵੱਧ ਸੀਟਾਂ ਜਿੱਤ ਰਹੀ ਹੈ ਦੂਜੀਆਂ ਜਿਹੜੀਆਂ ਖੇਤਰੀ ਪਾਰਟੀਆਂ ਨੇ। BJP ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੀਆਂ ਖੇਤਰੀ ਪਾਰਟੀਆਂ ਨੇ ਹੌਲੀ ਹੌਲੀ ਉਹਨੂੰ ਖਤਮ ਕਰਕੇ ਆਪਣਾ ਉੱਥੇ ਦਬਦਬਾ, ਪਹਿਲਾਂ ਤਾਂ ਜ਼ਿਆਦਾਤਰ ਇਹ ਹੁੰਦਾ ਕਿ ਪਹਿਲਾਂ ਅਲਾਇੰਸ ਕਰੋ, ਅਲਾਇੰਸ ਦੇ ਨਾਲ ਉੱਥੇ ਸਰਕਾਰ ਬਣਾਓ ਅਲਾਇੰਸ ਦੇ ਨਾਲ, ਤੇ ਫਿਰ ਹੌਲੀ ਹੌਲੀ ਜਿਹੜੀ ਖੇਤਰੀ ਪਾਰਟੀਆਂ ਨੂੰ ਖੋਰਾ ਲਾ ਕੇ ਆਪਣਾ ਜਿਹੜਾ ਉੱਥੇ ਕਾਇਮ ਕਰੋ ਵਰਚਸਵ। ਪਰ ਪੰਜਾਬ ਇੱਕ ਸਟੇਟ ਕਿਉਂਕਿ ਉਹ
ਇਸੇ ਤਰ੍ਹਾਂ ਦੀਆਂ ਚੀਜ਼ਾਂ ਲੋਕ ਪੰਜਾਬ 'ਚ ਦੇਖਦੇ ਨੇ। ਪਹਿਲਾਂ ਅਕਾਲੀ ਦਲ ਦੇ ਨਾਲ ਗਠਬੰਧਨ ਕੀਤਾ।
ਬਿਲਕੁਲ, ਪਰ ਪੰਜਾਬ ਦੇ ਵਿੱਚ ਭੁਪਿੰਦਰ ਇਹ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਵਸੋਂ ਹੈ, ਸਿੱਖ ਵਸੋਂ ਹੈ, ਇਸ ਕਰਕੇ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਜਿਹੜੀ ਤੇ ਫਿਰ RSS ਨੂੰ ਲੈ ਕੇ ਉਹਨਾਂ ਦੇ ਬਿਆਨ ਇਸ ਤਰ੍ਹਾਂ ਦੇ ਆਉਣਾ, ਹਿੰਦੂ ਰਾਸ਼ਟਰ ਬਣਾਉਣਾ ਜਾਂ ਸਿੱਖਾਂ ਨੂੰ ਕਿਸ ਨਜ਼ਰ ਨਾਲ ਦੇਖਣਾ, ਇਹ ਸਾਰੀਆਂ ਚੀਜ਼ਾਂ ਨੇ।
ਜੀ ਜੀ
ਤੇ ਹੁਣ ਦੇਖੋ, ਪਰ ਇੱਕ ਗੱਲ ਹੋਰ ਹੈ ਕਿ ਜਿਹੜੀ BJP ਦੀ ਕੋਸ਼ਿਸ਼ ਹੈ ਉਹ ਇਹ ਹੈ ਕਿ ਜਿਹੜਾ ਉਹਨਾਂ ਦਾ ਨਾਅਰਾ ਸੀਗਾ ਕਿ ਅਸੀਂ ਕਾਂਗਰਸ ਮੁਕਤ ਭਾਰਤ ਕਰਨਾ ਹੈ, ਕਿ ਕਾਂਗਰਸ ਨਹੀਂ ਚਾਹੀਦੀ। ਦਰਅਸਲ ਜਿਹੜੀ ਤੁਸੀਂ ਗੱਲ ਸ਼ੁਰੂ ਚ ਕੀਤੀ, ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਦਿੱਕਤ ਘੱਟ ਹੈ। ਆਮ ਆਦਮੀ ਪਾਰਟੀ ਤਾਂ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਗੱਲ ਕਹਿ ਰਹੇ ਹੋ, ਚਲੋ ਇਹ ਚੀਜ਼ਾਂ ਅਧਿਕਾਰਿਤ ਤੌਰ ਤੇ ਜਾਂ ਅਸੀਂ ਪੁਸ਼ਟੀ ਤਾਂ ਨਹੀਂ ਕਰ ਸਕਦੇ, ਪਰ ਇਹਨੂੰ ਸਮਝਣਾ ਪਊਗਾ ਕਿ ਤੁਸੀਂ ਦੇਖੋ ਕਿ ਜਿੱਥੇ ਜਿਵੇਂ ਦਿੱਲੀ ਦੇ ਵਿੱਚ ਕਾਂਗਰਸ ਜਿਹੜੀ ਆ ਉਹ 3 ਵਾਰ ਰਿਪੀਟ ਕਰ ਗਈ ਸੀ, ਸ਼ੀਲਾ ਦੀਕਸ਼ਿਤ 3 ਵਾਰ ਲਗਾਤਾਰ ਉੱਥੇ ਬਣੇ।
ਜੀ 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 ਜੀ
ਉਹ ਤੋਂ ਬਾਅਦ ਅਰਵਿੰਦ ਕੇਜਰੀਵਾਲ ਆਇਆ, ਐਡਾ ਵੱਡਾ ਅੰਦੋਲਨ ਚੱਲਿਆ, ਅੰਨਾ ਅੰਦੋਲਨ, ਉਹਨੂੰ ਕਿਵੇਂ ਸਪਾਂਸਰ ਕੀਤਾ, ਕਿਵੇਂ ਚੈਨਲਾਂ ਤੇ ਚੱਲਿਆ, ਇਹ ਸਾਰੀਆਂ ਚੀਜ਼ਾਂ ਨੇ। ਫਿਰ ਦੂਜਾ ਇਹ ਹੈ ਕਿ ਹੁਣ ਪੰਜਾਬ ਵੀ ਹੈ ਨਾ ਜਿਹੜਾ, ਕਿਉਂਕਿ ਕਾਂਗਰਸ ਨਹੀਂ ਚਾਹੁੰਦੀ BJP, ਜੇ ਕਾਂਗਰਸ BJP, ਜੇ ਪੰਜਾਬ ਦੇ ਵਿੱਚ ਦੁਬਾਰਾ ਕਾਂਗਰਸ ਆਉਂਦੀ ਹੈ ਤਾਂ BJP ਦੇ ਲਈ ਔਖਾ ਹੋ ਜਾਏਗਾ। ਕਿਵੇਂ ਹਿਮਾਚਲ ਦੇ ਵਿੱਚ BJP ਆਪਣਾ ਕਾਂਗਰਸ ਆ ਗਈ, ਤਾਂ ਦੁਬਾਰਾ ਕਾਂਗਰਸ ਖੜੀ ਹੋ ਰਹੀ ਹੈ। ਉਹਨਾਂ ਨੂੰ ਇਹ ਲੱਗਦਾ ਕਿ ਜੇ ਅਗਲੀ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਕਾਂਗਰਸ ਆ ਗਈ, ਕਿਉਂਕਿ ਪੰਜਾਬ ਇੱਕ ਅਜਿਹੀ ਸਟੇਟ ਹੈ, ਤੁਸੀਂ ਦੇਖੋ ਕਿ ਇੱਥੋਂ ਕਰੋੜਾਂ ਰੁਪਏ ਦਾ ਰੈਵਨਿਊ ਕਹਿ ਲਓ, ਰੇਤਾ ਕਹਿ ਲਓ, ਬਹੁਤ ਆਮਦਨ ਹੈ, ਇੱਕ ਰਿਚ ਸਟੇਟ ਹੈ ਮਤਲਬ ਪੰਜਾਬ, ਜਿਹੜਾ ਕਰਪਸ਼ਨ ਵੱਡੇ ਪੱਧਰ ਤੇ ਹੁੰਦੀ ਹੈ। ਤੁਸੀਂ ਦੇਖੋ ਕਿ ਇੱਕ DIG ਦੇ ਘਰ ਤੋਂ 7.5 ਕਰੋੜ ਰੁਪਈਆ ਤੇ ਕਰੋੜਾਂ ਦੇ ਸੋਨਾ, ਇੱਕ DIG, ਕਿੰਨੇ DIG ਨੇ, ਕਿੰਨੇ SSP ਨੇ, ਕਿੰਨਾ ਕੁਛ ਹੈ, ਇਕੱਲਾ ਇੱਕ DIG ਆਪਣੇ ਆਪ ਥੋੜ੍ਹਾ ਕਰ ਗਿਆ ਸਾਰਾ ਕੁਛ, ਉਹਦੇ ਵਿੱਚ ਕਿੰਨੀਆਂ ਮੰਤਰੀ, ਕਿੰਨੀਆਂ ਸਰਕਾਰਾਂ, ਕਿੰਨਾ ਕੁਛ, ਮਤਲਬ ਇਸ ਲੈਵਲ ਦੀ ਗੱਲ ਹੈਗੀ ਹੈ।
ਜੀ ਜੀ ਜੀ
ਤੇ ਜਿਹੜੀਆਂ ਪਾਰਟੀਆਂ ਨੇ ਪੈਸੇ ਨਾਲ ਚੱਲਦੀਆਂ ਨੇ, ਬਿਨਾਂ ਪੈਸੇ ਤੋਂ ਕੋਈ ਵੀ ਪੋਲੀਟੀਕਲ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ। ਇਸੇ ਕਰਕੇ ਪੰਜਾਬ ਦੇ ਸਿਰ ਤੇ ਜਿਵੇਂ ਹੁਣ ਆਮ ਆਦਮੀ ਪਾਰਟੀ ਆ, ਗੋਆ ਲੜ ਲਈ, ਕਦੇ ਬਿਹਾਰ ਲੜ ਲਈ, ਕਦੇ ਹੋਰ ਇਲੈਕਸ਼ਨ ਲੜ ਲਈ। ਪਹਿਲਾਂ ਦਿੱਲੀ ਹੈ, ਦਿੱਲੀ ਤਾਂ ਛੋਟੀ ਸਟੇਟ ਆ, ਉੱਥੇ ਇਹੋ ਜਿਹਾ ਰੈਵਨਿਊ ਮਾਡਲ ਨਹੀਂ ਹੈਗਾ। ਪੰਜਾਬ ਕਿਉਂਕਿ ਉੱਥੇ ਸੈਂਟਰ ਦੀ ਸਿੱਧੀ ਸਿੱਧੀ ਹੁੰਦਾ ਹੈ ਕਿ ਸੈਂਟਰ ਦੇ ਅੰਡਰ ਹੈ, ਕਿਉਂਕਿ UT ਦੀ ਤਰ੍ਹਾਂ ਹੈ ਦਿੱਲੀ, ਪੂਰਨ ਸਟੇਟ ਨਹੀਂ। ਕਹਿੰਦੇ ਸੀ ਨਾ ਪੂਰਨ ਸਟੇਟ ਦਾ ਦਰਜਾ ਦਿਓ, ਪੂਰਨ ਸਟੇਟ ਦਾ, ਉਹ ਪੂਰਨ ਸਟੇਟ ਦਾ ਦਰਜਾ ਨਹੀਂ ਹੈਗਾ।
ਜੀ ਜੀ
ਉੱਥੇ ਜਿਹੜੇ ਰਾਜਪਾਲ ਨੇ, ਗਵਰਨਰ, ਲੈਫਟੀਨੈਂਟ ਜਨਰਲ ਨੇ, ਉਹਨਾਂ ਕੋਲੇ ਬਿੱਲ ਜਾਂਦੇ ਨੇ, ਉਹ ਪਾਸ ਨਹੀਂ ਕਰਦੇ। ਉੱਥੋਂ ਦੀ ਜਿਹੜੀ ਪੁਲਿਸ ਹੈ ਉਹ ਸੈਂਟਰ ਦੇ ਅੰਡਰ ਹੈ। ਬਹੁਤ ਬਹੁਤ ਸਾਰੀਆਂ ਚੀਜ਼ਾਂ ਨੇ ਮਤਲਬ ਇਸ ਤਰ੍ਹਾਂ। ਤਾਂ ਇਹ ਹੁਣ ਪੰਜਾਬ ਜਿਹੜਾ ਹੈ, ਇਹ ਜੇਕਰ ਇੱਕ ਗੱਲ ਹੋਰ ਵੀ ਹੈ, ਹਾਲਾਂਕਿ ਇਸ ਵੇਲੇ ਜਿਹੜੀ ਐਂਟੀ ਇਨਕੰਬੈਂਸੀ ਹੈ ਉਹ ਵੱਧ ਰਹੀ ਹੈ ਆਮ ਆਦਮੀ ਪਾਰਟੀ ਦੇ ਖਿਲਾਫ, ਪਰ BJP ਨਹੀਂ ਚਾਹੂਗੀ ਕਿ ਕਾਂਗਰਸ ਆ ਜਾਵੇ। BJP ਇਹ ਤਾਂ ਚਾਹ ਸਕਦੀ ਹੈ ਕਿ ਜੇ ਇੱਥੇ ਆਮ ਆਦਮੀ ਪਾਰਟੀ ਆ ਜਾਵੇ, ਕੋਈ ਗੱਲ ਨਹੀਂ, ਮਤਲਬ ਜਾਂ ਫਿਰ BJP ਇਸ ਤਰ੍ਹਾਂ ਦਾ ਐਕਸਪੈਰੀਮੈਂਟ ਕਰੂਗੀ। ਹੁਣ ਤਾਂ ਕਹਿੰਦੇ ਨੇ ਨਾ ਕਿ ਅਸੀਂ ਇਕੱਲੇ ਲੜਾਂਗੇ, ਇਕੱਲੇ ਲੜਾਂਗੇ, ਇਕੱਲੇ ਲੜਾਂਗੇ, ਪਰ ਉਹਨਾਂ ਨੂੰ ਪਤਾ ਲੱਗ ਜਾਣਾ ਇਸ ਇਲੈਕਸ਼ਨ ਤੋਂ ਬਾਅਦ ਵੀ ਕਿ ਇਕੱਲੇ ਲੜਨਾ ਮੁਸ਼ਕਿਲ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਨਾਲ ਦੁਬਾਰਾ ਅਲਾਇੰਸ ਵੀ ਹੋ ਸਕਦਾ, ਇਹ ਵੀ ਉਸ ਦੇ ਨਾਲ ਵੀ ਉਸ ਨੂੰ ਕੋਈ ਫਾਇਦਾ ਹੋ ਸਕਦਾ। ਤਾਂ ਇਹ ਜਿਹੜਾ ਸਿਨੈਰੀਓ ਨੂੰ ਪੰਜਾਬ ਦੇ ਨੂੰ ਹੁਣ ਸਮਝਣਾ ਪਊਗਾ ਕਿ ਇੱਥੇ 2027 ਨੂੰ ਜਿਹੜਾ 26 ਵਾਲਾ ਸਾਲ ਹੈ, ਇਹ ਕਾਫੀ ਉਥਲ ਪੁਥਲ ਕਹਿ ਲਈਏ ਪੰਜਾਬ ਦੇ ਵਿੱਚ ਬਹੁਤ ਕੁਝ ਹੋਣਾ ਹੈ ਪੰਜਾਬ ਦੇ ਵਿੱਚ ਨਾ, ਕਿਉਂਕਿ ਸਟੇਟ ਪੰਜਾਬ ਇੱਕ ਤਾਂ ਬਾਰਡਰ ਸਟੇਟ ਹੈ ਪੰਜਾਬ, ਕਿਉਂਕਿ ਪਹਿਲਾਂ ਵੀ ਪੰਜਾਬ ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਦਾ ਰਿਹਾ। ਇਹ ਜਿਹੜੀ ਹੁਣ ਉਧਰੋਂ ਵਿਹਲੇ ਹੋ ਕੇ ਤਾਂ ਪੰਜਾਬ ਵਾਲੇ ਪਾਸੇ ਨੂੰ ਫੋਕਸ BJP ਬਹੁਤ ਕਰ ਰਹੀ ਹੈ। ਤੁਸੀਂ ਦੇਖੋ ਕਿ ਨਾਇਬ ਸੈਣੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਨੇ, ਛੋਟੇ-ਛੋਟੇ ਲੀਡਰਾਂ ਨੂੰ ਸ਼ਾਮਲ ਕਰਾਉਣਾ, ਮਤਲਬ BJP ਇਸ ਵੇਲੇ ਆਪਣੀ ਤਾਕਤ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪੰਜਾਬ ਦੇ ਵਿੱਚ। ਪਰ ਪਿੰਡਾਂ ਦੇ ਵਿੱਚ ਕਿਉਂਕਿ ਕਿਸਾਨ ਅੰਦੋਲਨ ਹੋਇਆ, ਹੁਣ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਹੋ ਗਿਆ, BJP ਦੇ ਨਾਲ ਲੋਕ ਅਲਾਈਨ ਮੁਸ਼ਕਿਲ ਹੈ ਪੰਜਾਬ ਦੇ ਜਿਹੜੇ ਹੁੰਦੇ ਨੇ। ਹਾਲਾਂਕਿ BJP ਬਹੁਤ ਵਾਰ ਕਹਿੰਦੀ ਹੈ ਕਿ ਕਾਂਗਰਸ ਨੇ ਤਾਂ ਆਪਰੇਸ਼ਨ ਬਲੂ ਸਟਾਰ ਤੱਕ ਕਰਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ, ਸਭ ਤੋਂ ਮੁਕੱਦਸ ਸਥਾਨ ਨੂੰ, ਅਸੀਂ ਤਾਂ ਕੁਝ ਵੀ ਨਹੀਂ ਕੀਤਾ। ਉਹ ਕਹਿੰਦੇ, ਉਹ ਤਾਂ ਇਹ ਵੀ ਕਹਿੰਦੇ ਨੇ ਕਿ ਅਸੀਂ ਕਰਤਾਰਪੁਰ ਕੋਰੀਡੋਰ ਖੋਲ੍ਹਿਆ, ਅਸੀਂ ਜਿਹੜਾ ਸਾਹਿਬਜ਼ਾਦਿਆਂ ਦੇ ਨਾਂ ਤੇ ਬਾਲ ਦਿਵਸ ਮਨਾਉਣਾ ਸ਼ੁਰੂ ਕੀਤਾ, ਅਸੀਂ ਕਾਲੀਆਂ ਸੂਚੀਆਂ ਸਿੱਖਾਂ ਨੇ ਖਤਮ ਕੀਤੀਆਂ। BJP ਮਤਲਬ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਗਿਣਾਉਂਦੀ ਹੈ ਕਿ ਅਸੀਂ ਤਾਂ ਕਾਂਗਰਸ ਨਾਲੋਂ ਚੰਗੇ ਹਾਂ। ਉਹ ਇਹ ਸ਼ੋਅ ਕਰਨਾ ਚਾਹੁੰਦੀ ਹੈ ਕਿ ਇਸ ਕਰਕੇ ਬਈ ਸਿੱਖ ਜਿਹੜੇ ਨੇ ਉਹ ਇਸੇ ਕਰਕੇ ਰਵਨੀਤ ਬਿੱਟੂ ਨੂੰ ਉਹਨਾਂ ਨੇ ਕੇਂਦਰੀ ਰਾਜ ਮੰਤਰੀ ਬਣਾਇਆ ਹੈ ਕਿ ਇੱਕ ਸਿੱਖ ਚਿਹਰਾ, ਇੱਕ ਟਰਬਨ ਬੰਨ੍ਹਦੇ ਨੇ, ਉਹ ਪਗੜੀ ਧਾਰੀ ਨੇ। ਹਾਲਾਂਕਿ ਉਹ ਤਾਂ ਹਾਰ ਗਏ ਸੀ, ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ, ਕਿਉਂਕਿ BJP ਇਹ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਰਾਹੀਂ ਅਸੀਂ ਪੰਜਾਬ ਦੇ ਵਿੱਚ ਆਈਏ। ਹੁਣ ਪ੍ਰੋਜੈਕਟ ਆ ਰਹੇ ਨੇ, ਰੇਲਵੇ ਦੇ ਪ੍ਰੋਜੈਕਟ ਆ ਰਹੇ ਨੇ, ਹੋਰ ਪ੍ਰੋਜੈਕਟ ਆ ਰਹੇ ਨੇ। BJP ਕੋਸ਼ਿਸ਼ ਇਹ ਕਰ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਲੱਗੇ ਕਿ, ਕਿਉਂਕਿ ਹੁਣ ਤੱਕ ਤੁਸੀਂ ਦੇਖੋ ਕਿ ਪਹਿਲਾਂ ਆਮ ਆਦਮੀ ਪਾਰਟੀ ਹੈ ਇੱਥੇ ਦਿੱਲੀ ਦੇ ਵਿੱਚ, BJP ਹੈ, ਉਹ ਆਪਸ ਦੇ ਵਿੱਚ ਇੱਕ ਕਨਫਲਿਕਟ ਰਹਿੰਦਾ ਕਿ ਉਹ ਪੂਰੇ ਫੰਡ ਨਾ ਆਉਣਾ ਜਾਂ ਚੀਜ਼ਾਂ ਨੂੰ ਰੋਕ ਲੈਣਾ, ਉਸ ਤਰ੍ਹਾਂ ਦੀਆਂ ਚੀਜ਼ਾਂ। ਫਿਰ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਕਿ ਜੇ ਇੱਕੋ ਜਿਹੀ ਸਰਕਾਰ ਹੋਊਗੀ, ਇੱਥੇ ਵੀ BJP, ਉੱਥੇ ਵੀ BJP, ਫਿਰ ਜ਼ਿਆਦਾ ਵਿਕਾਸ ਹੋ ਸਕਦਾ। ਇਹ ਹੁਣ ਪੰਜਾਬ ਦੇ ਲੋਕ ਕਿਵੇਂ ਦੇਖਦੇ ਨੇ ਇਹਨਾਂ ਚੀਜ਼ਾਂ ਨੂੰ ਦੇਖਣਾ ਹੋਊਗਾ ਭੁਪਿੰਦਰ।
ਸੋ ਕੁੱਲ ਮਿਲਾ ਕੇ ਅੱਜ ਦੀ ਸਾਰੀ ਡਿਸਕਸ਼ਨ ਦੇ ਵਿੱਚ ਤਰਨਤਾਰਨ ਸੀਟ ਤੋਂ ਮਿਸਟਰ ਸੰਧੂ ਜਿੱਤੇ ਤੇ ਬਿਹਾਰ ਇਲੈਕਸ਼ਨ ਦੇ ਵਿੱਚ 122 ਦੀ ਜਿਹੜਾ ਜੀ ਉਹਨਾਂ ਨੂੰ ਬਹੁਮਤ ਚਾਹੀਦਾ ਸੀ, 200 ਕ੍ਰਾਸ ਕਰ ਰਹੀ ਹੈ NDA ਦੀ ਜਿਹੜੀ ਦੋਨੇ ਅਲਾਇੰਸ ਨੇ, ਭਾਜਪਾ ਤੇ ਨਿਤਿਸ਼ ਵਾਲੀ ਸਰਕਾਰ। ਤੇ ਬਾਕੀ ਕੁਝ ਘੰਟਿਆਂ ਤੱਕ ਜਿਹੜਾ ਸਾਰਾ ਕੁਝ ਕਲੀਅਰ ਹੋ ਜਾਣਾ। ਤੇ ਅੱਜ ਦੀ ਅਪਡੇਟ ਲਈ ਰਾਣਾ ਜੀ ਬਹੁਤ ਬਹੁਤ ਧੰਨਵਾਦ। ਤੇ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰਾ ਗੱਲਬਾਤ ਕਰਦੇ ਹਾਂ।
ਜੀ ਜੀ, ਧੰਨਵਾਦ।